ਵਾਇਡੂ ਜੀ ਦਾ ਖਾਲਸਾ ਵਾਇਡੂ ਜੀ ਕੀ ਫਤਿਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਨਾਰਕ ਜੀ ਤੇ ਮਾਤਾ ਕੁਲਕੜੀ ਦੇਵੀ ਜੀ ਦੇ ਯਾਪੁਰੀਆਂ ਲੱਖ ਲੱਖ ਵਾਰ ਜੀ ਹਾਂ ਹੋਰ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕੀ ਬਸਾਰਾ ਸ਼ਹਿਰ ਦੀ ਧਰਤੀ ਤੇ ਸ੍ਰੀ ਨੂੰ ਗਾਨਕ ਦੇਵ ਜੀ ਦਾ ਵਿਆਹ ਪੂਰੇ ਜ਼ਿਰਾਏ ਬੜੀਆਂ ਰੌਣਕਾਂ ਦੇ ਨਾਲ ਜਨਾਬ ਮਨਾਇਆ ਜਾ ਰਿਹਾ ਹੈ ਅੰਦਰ ਸੁਖੀਰਾ ਦੇ ਨਾਮੇ ਤੁਹਾਨੂੰ ਕਿ ਸੰਤਾ ਦੇ ਸਿਨਾ ਪਾਰ ਇਸ ਸਾਹਿਬ ਜਾਤਿਕਾ ਹਰਿਆਣੇ ਦਾ ਪਾਪਾ ਜੀ ਦਾ ਵਿਆਹ ਆ ਸੰਪੂਰਨ ਫੈਸਿਵਾ ਵਿਆਹ ਪੂਰੇ ਜ਼ਿਰਾਏ ਉਹ ਦਾਲਾ ਸ਼ਹਿਰ ਦੀ ਸਰਪ੍ਰਸਤੀ ਮਨਾਇਆ ਜਾ ਰਿਹਾ ਹੈ ਸੋ ਵੀਰਾਂ ਤੁਹਾਨੂੰ ਦਿਖਾ ਰਹੇ ਕਿ ਸੰਕਟਾਂ ਦੇ ਰਿਪਰੇ ਭਾਈ ਭਾਈ ਰਾਫਾ ਜੀ ਤਰਾ ਐਸਾਲ ਵੀ ਜਰਾਏ ਸ਼ੇਰ ਗੁਨਾਗ ਦੇਵ ਜੀ ਦਾ ਜਿਆਪੂਰਪ ਦਿਰਾਏ ਮਨਾਇਆ ਜਾ ਰਿਹਾ ਤੇ ਸੰਕਟਾਂ ਦੇਰੀਆਂ ਨੇ ਸੰਕਟਾਂ ਵੀ ਦੇਰੀਆਂ ਨੇ ਗੁਰਦੁਆਰੇ ਤੋਂ ਬਾਹਰ ਖੋਰੋ ਦੇ ਵੀ ਦੇਰੀਆਂ ਸੰਕਟਾਂ ਨੇ ਅੱਜ ਬਹੁਤ ਜੀ ਆਇਆਂ ਹੈ ਤੇ ਵੀਰਾਂ ਤੁਹਾਨੂੰ ਦਿਖਾ ਰਹੇ ਆ ਲਾਈਵ ਪਟਾਣਾ ਸ਼ਹਿਰ ਦੀਆਂ 530 ਵਾ ਵਿਆਹਪੁਰ ਦੇ ਰਾਏ ਪਟਾਣਾ ਸ਼ਹਿਰ ਦੀ ਸਰਪ੍ਰੇਖ ਮਨਾਇਆ ਜਾ ਰਿਹਾ ਹੈ ਆਪਾਂ ਗੱਲਬਾਤ ਵੀ ਕਰਾਂਗੇ ਤੁਹਾਨੂੰ ਬੜੀ ਖੁਸ਼ੀ ਹੋਈਏ ਬਾਬੇ ਦੇ ਵਿਆਹ ਦੀ ਕਿ ਕਿੱਦਾਂ ਦੇਖ ਰਹੋ ਹਰ ਸਾਲ ਬਾਬਾ ਜੀ ਦਾ ਵਿਆਹ ਹੁੰਦਾ ਹੈ ਉਹ ਮਿਹਦਾ ਨਜ਼ਾਰੇਦਾਰ ਵਿਖਿਆ ਵਿਆਹ ਸਭ ਦਾ ਉਹ ਉਡੀਕ ਕਰਦੇ ਰਹਿੰਦੇ ਕੋਈ ਸਮਝਦਾ ਵਿਆਹ ਹਾਂਜੀ ਹਾਂਜੀ ਜੀ ਜੀ ਰੋਣੇ ਲੱਗੇ ਆਹ ਬਚਾਰਾ ਜੀ ਤੇ ਹੋਰ ਰੋਣੇ ਦੀ ਦੁਨੀਆ ਪਾਰੋਂ ਵੀ ਆਦੀ ਹੈ ਤੇਰੇ ਮਸਾਕੇ ਕੀ ਦਾ ਅਲਕੋ ਤੋ ਤਾਲਾ ਸ਼ਹਿਰ ਪਵਿੱਤਰ ਨਗਰੀ ਆ ਪਟਾਲਾ ਸ਼ਹਿਰ ਜਿੱਤੇ ਬਾਬਾ ਜੀ ਵਿਆਹ ਆਏ ਤੇ ਗੁਰਨਾਨਕ ਦੇਵ ਜੀ ਮਾਤਾ ਗੁਰਨੀ ਦੇਵੀ ਜੀ ਕੀ ਕਹਿਣਾ ਚਾਹਦੇ ਬਾਬੇ ਦੀ ਵਿਆਹ ਦੀਆਂ ਗੋਲ ਗੋਲ ਨੂੰ ਫੋਨ ਭਾਈ ਅਸੀ ਉਹ ਗੱਲਬਾਤ ਕੀਤੀ ਫੇਰ ਤੁਸੀਂ ਰੇਕ ਤੁਹਾਨੂੰ ਦਿਖਾ ਦਾਂਗੇ ਕਿ ਬੋਟ ਵਾਰੀ ਰਾਸ਼ਿਆ ਬਟਾਲਾ ਸ਼ਹਿਰ ਦੀ ਧਰਤੀ ਤੇ ਡੇਰਾ ਸਾਹਿਬ ਦੇ ਰਾਏ ਨਗਰ ਕਿੰਨਾ ਆਰੰਭ ਹੋਇਆ ਹੈ ਤੇ ਬਟਾਲਾ ਦੇ ਵਾਟ ਵਾਟੇ ਫੀਸਿਆਂ ਦੇ ਵਿੱਚ ਬਟਾਲਾ ਦੇ ਵਾਟ ਵਾਟੇ ਫੀਸਿਆਂ ਤੋਂ ਪ੍ਰਕਰਮਾ ਕਰਦਾ ਹੋਇਆ ਇਹ ਡੇਰਾ ਸਾਹਿਬ ਦੇ ਰਾਏ ਅੱਜ ਸਮਾਪਤੀ ਹੋਏਗੀ ਤੇ ਸੂਰਤਾਂ ਦਿਖਾ ਰਹੇ ਆ ਕਿ ਬੜਾ ਸੰਤਾ ਦੇ ਵਿੱਚ ਭਾਰੀ ਉਤਸ਼ਾਹ ਹੈ ਐਡਾ ਹੀ ਜਿਹੜੀਆਂ ਲਾਈਵ ਤੁਹਾਨੂੰ ਸੂਰਤ ਦਿਖਾ ਰਹੇ ਆ ਬਟਾਲਾ ਸ਼ਹਿਰ ਦੀਆਂ ਗੱਲਬਾਤ ਕਰਾਂਗੇ ਤੇ ਆਪਾਂ ਪ੍ਰਬੰਧਕ ਕਮੇਟੀ ਦੇ ਜਿਹੜੀ ਉਹਨਾਂ ਨੇ ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਵਿੱਚ ਆ ਕੇ 1469 ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰ ਜੀ ਨੇ ਸਿੱਖ ਪੰਥ ਨੂੰ ਮੁੱਢਲੇ ਸਿਧਾਂਤ ਬਖਸ਼ਿਸ਼ ਕੀਤੇ ਜਿਨ੍ਹਾਂ ਵਿੱਚ ਸਭ ਤੋਂ ਨਵੇਕਲਾ ਤੇ ਉਸ ਵੇਲੇ ਹਲੋਪ ਹੋ ਚੁੱਕਾ ਇੱਕ ਔਂਕਾਰ ਦਾ ਸਿਧਾਂਤ ਸੀ ਕਿਉਂਕਿ ਵਰਨਵਾਦ ਜਾਤ ਪਾਤ ਵਿੱਚ ਲੋਕ ਵੰਡੇ ਹੋਏ ਸੀ ਧਰਮ ਦੀਆਂ ਵੱਖ-ਵੱਖ ਦੁਕਾਨਦਾਰੀਆਂ ਆਪਣੀਆਂ ਸਜਾਈਆਂ ਹੋਈਆਂ ਸੀ ਸਤਗੁਰੂ ਜੀ ਨੇ ਇੱਕ ਓੰਕਾਰ ਸਤਗੁਰੂ ਜੀ ਨੇ ਸ਼੍ਰੀ ਸੁਲਤਾਨਪੁਰ ਦੀ ਲੋਧੀ ਦੀ ਧਰਤੀ ਤੇ ਇਹ ਪਵਿੱਤਰ ਸੰਧਾਨ ਸਾਨੂੰ ਬਖਸ਼ਿਸ਼ ਕੀਤਾ ਸਤਗੁਰੂ ਜੀ ਨੇ ਜਿੰਨੇ ਵੀ ਸਾਨੂੰ ਸਾਰੇ ਸਿਧਾਂਤ ਬਖਸ਼ਿਸ਼ ਕੀਤੇ ਗੁਰਮਤ ਬਖਸ਼ਿਸ਼ ਕੀਤੀ ਉਹਦੇ ਤੇ ਸਤਗੁਰੂ ਜੀ ਆਪ ਵੀ ਚੱਲੇ ਤੇ ਸਿੱਖਾਂ ਨੂੰ ਵੀ ਆਦੇਸ਼ ਕੀਤਾ ਕਿ ਤੁਸੀਂ ਵੀ ਇਹ ਜਿਹੜੀਆਂ ਪੈੜਾਂ ਇਹਨਾਂ ਦੇ ਉੱਤੇ ਚੱਲਣਾ ਸੋ ਸਤਗੁਰੂ ਜੀ ਨੇ ਗਰੇਸ ਦਾ ਆਸ਼ਰਮ ਧਾਰਨ ਕੀਤਾ ਅੱਜ ਵਿਆਹਪੁਰ ਉਹਨਾਂ ਦਾ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਆ ਗੁਰੂ ਚਰਨਾ ਚ ਅਰਦਾਸ ਅਸੀਸ ਸਤਗੁਰੂ ਜੀ ਬਖਸ਼ਿਸ਼ ਕਰਿਓ ਇਹ ਤਪਦੀਆਂ ਜਿਹੜੀਆਂ ਰੂਹਾਂ ਰੂਹਾਂ ਕਾਮ ਕ੍ਰੋਧ ਲੋ ਮੋਹ ਹੰਕਾਰ ਦੇ ਵਿੱਚ ਗੁਰਸ਼ਬਦ ਦੀ ਬਖਸ਼ਿਸ਼ ਕਰਕੇ ਤੁਹਾਡਾ ਵਿਆਹ ਪੁਰਬ ਵੀ ਮਨਾਉਣ ਤੇ ਤੁਹਾਡੇ ਚਰਨਾ ਤੋਂ ਆਪਣੀ ਅਸੀਸ ਵੀ ਮੰਗਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਖੁਸ਼ੀ ਦਾ ਸਮਾਂ ਹੈ ਜਦੋਂ ਸੰਗਤਾਂ ਆਪਣੇ ਗੁਰੂ ਨੂੰ ਸੀਸ ਝੁਕਾਉਣ ਲਈ ਇਹ ਤਤ ਪਰ ਨੇ ਇਹ ਮਹਾਨ ਨਗਰ ਕੀਰਤਨ ਜਿਹੜਾ ਗੁਰਦਾ ਡੇਰਾ ਸਾਹਿਬ ਤੋਂ ਆਰੰਭ ਹੋਇਆ ਧਾਨਗੁਰ ਗੁਰਨਾਨਦ ਸਾਹਿਬ ਦੀ ਛਤਰ ਛਾਇਆ ਹੇਡ ਪੰਜ ਪਿਆਰਾਂ ਦੀ ਗੁਆਹੇ ਚ ਤੇ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਆਪਣੇ ਗੁਰੂ ਨੂੰ ਸਮਰਪਿਤ ਹੈ ਧਾਨਗੁਰ ਨਾਨਕ ਸਾਹਿਬ ਦੇ ਵਿਆਹ ਪਰ ਜੋੜ ਮੇਲੇ ਨੂੰ ਮਨਾਉਂ ਜਾ ਰਹੀਆਂ ਸੰਗਤਾਂ ਦਾ ਮੈਂ ਸਮਝਣਾ ਏਡਾ ਥਾ ਪਿਆਰ ਆਪਣੇ ਗਰੁੱਪ ਲਈ ਇਹ ਮਾਲਕ ਹੀ ਜਾਣਦਾ ਉਹ ਕਿਹੜਾ ਕਿਹੜੀਆਂ ਵਰਤਦੀਆਂ ਪਈਆਂ ਇਹ ਕੱਲ ਇੱਕ ਨਗਰ ਕੀਰਤਨ ਆਇਆ ਉਹ ਕੱਲ 8 ਵਜੇ ਸਵੇਰੇ ਰੱਬ ਸਵੇਰੇ ਅੱਜ ਸਵੇਰੇ 24 ਘੰਟੇ ਬਾਅਦ ਸਮਾਪਤ ਹੋਇਆ ਤੇ ਅੱਜ ਮੈਂ ਸਮਝਦਾ ਅੱਜ ਫੇਰ ਇਹੋ ਕਾਮਾ ਸਵੇਰੇ 8 ਵਜੇ ਚੱਲੇ ਆਂ ਇਸ ਸਮਾਪਤ ਹੁਣ ਗੁਰੂ ਨੇ ਕਰਾਉਣਾ ਭਾਈਚਾਰਕ ਸਾਂਝ ਦੇਖਣ ਲਈ ਭਾਈਚਾਰਕ ਸਾਂਝ ਤੇ ਆਈਏ ਹਿੰਦੂ ਸਿੱਖ ਐ ਸਾਈ ਮੁਸਲਮਾਨ ਸਾਰੇ ਧਰਮਾਂ ਦੇ ਲੋਕ ਹੀ ਇੱਥੇ ਆ ਗਏ ਆਪਣਾ ਅਸੀਸ ਝੁਕਾਰੇ ਨੇ ਗੁਰੂ ਉਹਨਾਂ ਦੇ ਰਹਿਮਤ ਕਰੇ ਗੁਰੂ ਉਹਨਾਂ ਦੇ ਬਖਸ਼ਿਸ਼ ਕਰੇ ਮੈਂ ਸਮਝਦਾ ਸਭੇ ਸਾਂਝੀ ਬਾਸਦਾਨ ਤੂੰ ਕਿਸੇ ਨਾਲ ਦੱਸੇ ਬਾਹਰ ਜੀ ਉਹਦਾ ਉਪਦੇਸ਼ ਖੱਤਰੀ ਬ੍ਰਾਹਮਣ ਸੂਦ ਵੈ ਉਪਦੇਸ਼ ਚੋਂ ਵਰਨਾ ਕੋ ਸਾਂਝਾ ਸਾਂਝੀ ਸਗਲ ਜਾਣੇ ਇਹ ਬਾਣੀ ਸਾਰਿਆਂ ਦੀ ਸਾਂਝੀ ਹੈ ਗੁਰੂ ਨਾਨਕ ਦਾ ਸਿਧਾਂਤ ਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਨਤਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸਲਖਨੀ ਜੀ ਦੇ ਵਿਆਹ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਉਥੇ ਨਾਲ ਹੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਆਰੰਭ ਹੋਇਆ ਹੈ ਇਸ ਵੇ ਸੰਗਤਾਂ ਦਾ ਇੰਨਾ ਕੋ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਕਿ ਹਜੇ ਅਸੀਂ 500 ਮੀਟਰ ਹੀ ਜਾਂਦਾ ਕਿਲੋਮੀਟਰ ਹੀ ਆਏ ਹਾਂ ਤੇ 2 ਘੰਟੇ ਦਾ ਨੂੰ ਸਮਾਂ ਲੱਗ ਚੁੱਕਾ ਹੈ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਕਿਉਂਕਿ ਸੰਗਤਾਂ ਜੋ ਵੀ ਮਨੋ ਕਾਮਨਾਵਾਂ ਗੁਰੂ ਸਾਹਿਬ ਕੋ ਆ ਕੇ ਮੰਗਦੀਆਂ ਨੇ ਗੁਰੂ ਸਾਹਿਬ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰ ਦਿਆ ਹੈ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਵਾ ਕਿ ਆਪਾਂ ਹੁੱਲੜ ਬਾਜੀ ਨਾ ਕਰੀਏ ਤੇ თან श्री गुरु नानक देव जी ਤੇ जगत माता सलखनी जी ਦੇ ਵਿਆਹਪੁਰ ਨੂੰ ਸਮਰਪਿਤ ਸਤਨਾ ਵਾਹਿਗੁਰੂ ਤੋਂ ਜਾਪ ਕਰਦੇ ਹੋਏ ਵਿਆਹਪੁਰਪ ਦੇ ਸਮਾਗਮਾਂ ਵਿੱਚ ਸ਼ਾਮਲ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਸਤਿ ਸ੍ਰੀ ਗੁਰੂ ਨਾਨਕ देव जी ਦੇ ਵਿਆਹਪੁਰ ਲਈ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਇਹ ਮਹਾਨ ਨਗਰ ਕੀਰਤਨ ਜੋਗੀ ਗੁਰਦਾਰਾ ਡੇਰਾ ਸਾਹਿਬ ਤੋਂ ਅਜਾ ਰੰਭ ਹੋਇਆ ਸਾਰੀਆਂ ਸੰਗਤਾਂ ਨੂੰ ਤੁਸੀਂ ਦੇਖ ਰਹੇ ਹੋ ਕਿੰਨਾ ਭਾਰੀ ਉਤਸ਼ਾਹ ਹੈ ਸੰਗਤਾਂ ਵਿੱਚ ਅੱਜ ਲਗਾਤਾਰ ਬਾਹਰ ਵਿਦੇਸ਼ ਤੋਂ ਬੱਚਿਆਂ ਦਾ ਫੋਨ ਆ ਰਿਹਾ ਹੈ ਕਿ ਕਿਹੋ ਜਿਹਾ ਮਾਹੌਲ ਹੈ ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਸਾਡੇ ਤੋਂ ਦੂਰ ਬੈਠੇ ਨੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਇਹ ਵਿਆਹ ਗੁਰੂ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਦੇਸ਼ ਵਿਦੇਸ਼ ਵਿੱਚ ਬੜੇ ਨਹਾਨ ਮਹਾਨ ਨਗਰਕਿਰਤਨ ਨਿਕਲਦੇ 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 ਇਹ ਨਵੇਕਲਾ ਨਗਰਕਿਰਤਨ ਹੈ ਜਿੱਥੇ ਜਿਹੜਾ ਵੀ ਸੰਗਤ ਵਿੱਚ ਪਹੁੰਚਿਆ ਉਹਦੇ ਚਿਹਰੇ ਤੇ ਰੁਵਾਣਗੀ ਹੈ ਵਧਾਈ ਜਿਵੇਂ ਘਰ ਵਿੱਚ ਵਿਆਹ ਦਾ ਮਾਹੌਲ ਹੁੰਦਾ ਤਾਂ ਇੱਕ ਦੂਜੇ ਨੂੰ ਵਿਆਹ ਦੀ ਵਧਾਈ ਦਿੱਤੀ ਜਾਂਦੀ ਹੈ ਸੇਮ ਮਾਹੌਲ ਬਣਿਆ ਇੱਕ ਨਗਰ ਕੀਰਤਨ ਇਹੋ ਜਿਹਾ ਸਮੂਚੇ ਦੇਸ਼ ਭਾਰਤ ਮੈਂ ਕਹਿ ਸਕਦਾ ਕਿ ਬੜੇ ਨਗਰ ਕੀਰਤਨ ਦੇਖਦੇ ਆ ਲੇਕਿਨ ਇਹ ਨਗਰ ਕੀਰਤਨ ਦੇ ਵੇਖਲਾ ਜਿਹਦੇ ਵਿੱਚ ਨਾ ਕੋਈ ਥੱਕਦਾ ਹੈ ਤੇ ਨਾ ਕੋ ਕਦਾ ਕੱਲ ਤੁਹਾਨੂੰ ਪਤਾ ਹੈ ਕਿ ਸਵੇਰੇ ਸੁਲਤਾਨਪੋਲੋ ਦੀ ਤੋਂ ਜੋ ਨਗਰ ਕੀਰਤਨ ਤਕਰੀਬਨ 6 ਵਜੇ ਆਰੰਭ ਹੋਇਆ ਸੀ ਤੇ ਸਵੇਰੇ 6 ਵਜੇ ਉਸ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ 24 ਘੰਟੇ ਨਗਰ ਕੀਰਤਨ ਤੇ ਬੜੇ ਨੇ 12 ਘੰਟੇ 8 ਘੰਟੇ ਸਮਾਪਤੀ ਹੁੰਦੀ 24 ਘੰਟੇ ਨਗਰ ਕੀਰਤਨ ਸਮਾਪਤ ਹੋਇਆ ਤੇ ਗੁਰੂ ਦੀ ਕਿਰਪਾ ਸਦਕਾ ਦੂਸਰਾ 7 ਵਜੇ ਅਰਦਾਸ ਹੋ ਗਈ ਮਾਲਾਈ ਕਿਰਪਨਾ ਲੱਗਦਾ ਕਿ 2:30 ਵਜੇ ਜਾਣਗੇ ਅੱਜ ਵੀ ਇਸ ਤਰ੍ਹਾਂ ਲੱਗਦਾ ਕਿ ਦਿਨੋਂ ਦਿਨ ਇਹ ਨਗਰ ਕੀਰਤਨ ਬੜੇ ਵਿਸ਼ਾਲ ਪੱਧਰ ਤੇ ਜਿੰਨਾ ਕਈ ਸੰਗਤਾਂ ਦਾ ਇਕੱਠ ਵੱਧ ਰਿਹਾ ਹੈ ਘਟ ਨਹੀਂ ਰਿਹਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੋ ਜਿੰਨੇ ਕਿ ਤੁਹਾਨੂੰ ਪਤਾ ਹੈ ਕਿ 6 ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਬਕਣੀ ਦੇਵੀ ਜੀ ਦਾ ਵਿਆਹ ਪੁਰੋਜਰਾਏ ਪਟਾਲਾ ਸ਼ਹਿਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਚ ਪਿਆਰਾਂ ਦੀ ਗਵਾਈ ਹੇਠ ਡੇਰਾ ਸਾਹਿਬ ਕੋ ਨਗਰ ਕੀਰਤਨ ਜਿਹੜਾ ਨਿਕਲਿਆ ਹੈ ਪਟਾਲਾ ਦੇ ਵਕਤ ਵਕਤ ਇਸਿਆ ਕੋ ਹੁੰਦਾ ਹੋਇਆ ਜਿਹੜਾ ਡੇਰਾ ਸਾਹਿਬ ਫੇਰ ਆਣ ਕੇ ਸਮਾਪਤੀ ਹੋਏਗੀ ਇਸ ਸੰਗਤਾਂ ਦੀ ਗੱਲ ਕਰ ਲਈਏ ਸੰਗਤਾਂ ਦੇ ਵਿੱਚ ਬੜਾ ਭਾਰੀ ਉਸਤਾ ਹੈ ਅੱਜਕੱ ਵੀ ਇਹ ਰਹੀ ਉਡੀਕ ਕਰਦੀਆਂ ਵੀ ਅੱਜ ਇਹ ਕਿ ਆਪਾਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਤੇ ਬਾਬਾ ਜੀ ਦਾ ਵਿਆਹ ਜਿਹੜਾ ਖੁਸ਼ੀਆਂ ਤੇ ਚਾਹਾਂ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹਰ ਇੱਕ ਤਰ੍ਹਾਂ ਦਾ ਲੰਗਰ ਪੰਧਾਰਾ ਜਿਹੜਾ ਹੈ ਉਹ ਤਿਆਰ ਹੁੰਦਾ ਸੰਗਤਾਂ ਦੇ ਵਿੱਚ ਉਡੀਕ ਹੁੰਦੀ ਹੈ ਕਿ ਹਰ ਸਾਲ ਜਿਹੜਾ ਬਾਬਾ ਜੀ ਦਾ ਵਿਆਹ ਮਨਾਣਾ ਹੈ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹੇ ਸੰਗਤਾਂ ਵੱਧ ਕਰਕੇ ਜਿਹੜਾ ਲੰਗਰ ਭੰਡਾਰਾ ਤਿਆਰ ਕਰਦੀਆਂ ਨੇ ਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਸੋ ਤਸਵੀਰਾਂ ਇੱਧਰ ਦੀ ਵੀ ਦਿਖਾਵਾਂਗੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਪੰਜ ਪਿਆਰੇ ਜਿੱਦੀ ਤੁਹਾਨੂੰ ਤਸਵੀਰ ਦਿਖਾ ਰਹੇ ਆ ਕਿ ਫੁੱਲਾਂ ਦੀ ਵਰਖਾ ਵੀ ਜਿਹੜੀ ਹੋ ਰਹੀ ਹੈ ਐਦਾਂ ਹੀ ਸੇਵਾਦਾਰ ਜਿਹਨੇ ਨੇ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਤਸਵੀਰਾਂ ਤੁਹਾਨੂੰ ਫੇਰ ਇੱਕ ਦਿਖਾ ਦਾਂਗੇ ਕਿ ਇੱਧਰ ਦੀਆਂ ਪੰਜ ਪਿਆਰਿਆਂ ਦੀ ਅਗਵਾਈ ਹੈ ਨਗਰ ਕੀਰਤਨ ਜਿਹੜਾ ਹੈ ਰਮਪਾ ਹੋ ਗੀਏ ਡੇਰਾ ਸਾਹਿਬ ਤੋਂ ਤੇ ਸੰਗਤਾਂ ਦੇ ਵਿੱਚ ਵੀ ਬੜਾ ਭਾਰੀ ਉਤਸ਼ਾਹ ਹੈ ਐਡਾ ਹੀ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਬਟਾਲਾ ਸ਼ਹਿਰ ਦੀ ਧਰਤੀ ਤੋਂ ਪਵਿੱਤਰ ਧਰਤੀ ਹੈ ਬਟਾਲਾ ਸ਼ਹਿਰ ਦੀ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਵਰਾਸਤੇ ਮਾਤਾ ਸੁਲਖਣੀ ਦੇਵੀ ਜੀ ਨੂੰ ਆਏ ਸੀ ਤੇ ਪਵਿੱਤਰ ਧਰਤੀ ਤੇ ਅੱਜ ਜਰਾਏ ਨਗਰ ਕੀਰਤਨ ਕੱਢਿਆ ਜਾ ਰਿਹਾ ਬਰਾਤ ਰੁਤੀ ਬਰਾਤ ਜਿਹੜੀ ਰਾਤੀ ਤੇ ਬਹੁਤ ਲੇਟ ਹੋਣ ਦੀ ਸੀ ਅੱਜ ਫੇਰ ਮੇਰਾ ਸਾਥ ਕੋ ਜਰਾਏ ਉਹ ਆਰੰਭਤਾ ਹੋਈਏ ਪ੍ਰਸਾਦ ਦੇ ذریعے ਮੇਰਾ ਸਾਥ ਹੋਈਏ ਵੀਡੀਓ ਨੂੰ ਬੰਦਵਾ ਸ਼ੇਅਰ ਕਰੋ ਕੈਮਰਾ ਬੰਦ ਕਰੋ ਅਨਗਰਵਲ ਦਰਾਲ ਲਕੀ ਰਾਜਪੂਤ ਬਣਾਓ